ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਉੱਪਲ, ਜੋ ਮੇਰੇ ਮਾਤਾ ਜੀ ਕੁਲਜੀਤ ਕੌਰ ਜੀ ਇਸ ਵਾਰਡ ਤੋਂ ਕੌਂਸਲਰ ਬਣੇ ਨੇ, ਸੋ ਮੈਂ ਵਾਰਡ ਨਿਵਾਸੀਆਂ ਅਤੇ ਸ਼ਹਿਰ ਨਿਵਾਸੀਆਂ ਨੂੰ ਤਹਿ ਦਿਲੋਂ ਜਿਹੜੀਆਂ ਲੋਹੜੀ ਦੀਆਂ ਅਤੇ ਮਾਘੀ ਦੀਆਂ ਵਧਾਈਆਂ ਦੇਣਾ ਜੀ। ਪਰਮਾਤਮਾ ਸਭ ਦੇ ਘਰਾਂ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਇਹ ਖੁਸ਼ੀਆਂ ਦਾ ਤਿਉਹਾਰ ਆ, ਰਲ ਮਿਲ ਕੇ ਸਾਰੇ ਸ਼ਹਿਰ ਨੂੰ ਇਕੱਠਿਆਂ ਮਨਾਉਣਾ ਚਾਹੀਦਾ। ਪਰਿਵਾਰ, ਸਾਰੇ ਪਰਿਵਾਰ ਜਿਹੜੇ ਉਹ ਇਕੱਠੇ ਹੋ ਕੇ, ਸਾਰੇ ਸ਼ਹਿਰ ਨਿਵਾਸੀ ਜਿਹੜੇ ਉਹ ਗੁਰੂ ਘਰ ਵੀ, ਚਲੋ ਸਾਡੇ ਹਰਿਮੰਦਰ ਸਾਹਿਬ ਬੜਾ ਤਗੜਾ ਸਾਡੇ ਇੱਕ ਗੁਰਦੁਆਰਾ ਸਾਹਿਬ ਆ, ਜਿਹੜਾ ਵਰਲਡ ਦੇ ਵਿੱਚ ਫੇਮਸ ਆ, ਸੋ ਉੱਥੇ ਰੌਣਕਾਂ ਲੱਗਦੀਆਂ ਵਾ। ਸੋ ਬਹੁਤ ਬਹੁਤ ਮਾਘੀ ਦੀਆਂ ਅਤੇ ਲੋਹੜੀ ਦੀਆਂ ਮੇਰੇ ਵੱਲੋਂ, ਸਾਡੇ ਉੱਪਲ ਪਰਿਵਾਰ ਵੱਲੋਂ, ਮੇਰੀ ਵਾਰਡ ਨੂੰ, ਮੇਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈਆਂ।
ਲੋਹੜੀ ਦੇ ਤਿਉਹਾਰ 'ਤੇ ਪਤੰਗਬਾਜ਼ੀ ਬਹੁਤ ਹੁੰਦੀ ਹੈ, ਕੀ ਕਹਿਣਾ ਚਾਹੋਗੇ ਕਿ ਅੱਜ ਦੀ ਡੇਟ 'ਚ ਚਾਈਨਾ ਡੋਰ ਦਾ ਇਸਤੇਮਾਲ ਬਹੁਤ ਜ਼ਿਆਦਾ ਹੋ ਰਿਹਾ ਜੀ?
ਵੇਖੋ, ਜਾਂ ਪਿੱਛੇ ਹੀ ਛੋਟੇ ਹੁੰਦੇ ਨੇ ਅਤੇ ਇੱਕ ਡੋਰਾਂ ਲੱਗਦੀਆਂ ਹੁੰਦੀਆਂ ਸੀ ਉਹ ਧਾਗੇ ਵਾਲੀਆਂ, ਸੋ ਉਹਨਾਂ ਨਾਲ ਗੁੱਡੀਆਂ ਚੜਾਉਣ ਦਾ ਵੀ ਮਜ਼ਾ ਆਉਂਦਾ ਹੁੰਦਾ ਸੀ, ਪਿਆਰ ਵੀ ਉਹੀ। ਸੋ ਜਦੋਂ ਆਹ ਚਾਈਨਾ ਡੋਰ ਆਈ ਆ, ਕੁਛ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਵੀ ਰਹੀਆਂ, ਸੋ ਜਿਹੜੀ ਚੀਜ਼ ਨੂੰ ਇਸ ਚੀਜ਼ ਨੂੰ ਵਧਾਇਆ ਗਿਆ, ਸੋ ਉਹ ਚੀਜ਼ ਨੂੰ ਹੁਣ ਰੋਕਥਾਮ ਕਰ ਰਹੀ ਹੈ ਪ੍ਰਸ਼ਾਸਨ ਸਾਡਾ ਡਰੋਨਾਂ ਦੇ ਰਾਹੀਂ। ਕਾਫੀ ਜਿਹੜੇ ਆ ਪ੍ਰਸ਼ਾਸਨ ਨੇ ਵੱਟੂ ਫੜੇ ਵੀ ਆ, ਵੇਚਣ ਵਾਲਿਆਂ ਨੂੰ ਵੀ ਫੜਿਆ, ਸੋ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਆ। ਸੋ ਅਸੀਂ ਜਿੱਥੋਂ ਤੱਕ ਹੋਇਆ ਪ੍ਰਸ਼ਾਸਨ ਦਾ ਸਾਥ ਅਸੀਂ ਵੀ ਦੇਵਾਂਗੇ, ਸੋ ਪ੍ਰਸ਼ਾਸਨ ਸਾਡਾ ਵੀ ਸਾਥ ਦੇ ਰਿਹਾ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੇਖੋ ਜੀ, ਬੱਚਿਆਂ ਨੂੰ ਪਹਿਲਾਂ ਤਾਂ ਆਪਣਾ ਘਰ ਤੋਂ ਚੱਲਣਾ ਚਾਹੀਦਾ ਜੀ, ਜੋ ਸਾਡੇ ਪੇਰੈਂਟਸ ਆ, ਸਾਨੂੰ ਇਹ ਵੇਖਣ ਵੀ ਸਾਡਾ ਬੱਚਾ ਕੀ ਲੈ ਕੇ ਆਇਆ ਬਾਹਰੋਂ। ਜੇ ਤਾਂ ਉਹ ਧਾਗੇ ਵਾਲੀ ਡੋਰ ਹੈ, ਉਹ ਸਗੋਂ ਇਕੱਠੇ ਬਹਿ ਕੇ, ਅਤੇ ਜੇ ਉੱਥੇ ਹੁੰਦੇ ਗੱਟੂ ਲੈ ਕੇ ਆਏ, ਬੱਚੇ ਆਪਸ ਵਿੱਚ ਲਿੰਕ ਬਣਾ ਲੈਂਦੇ ਆ, ਸੋ ਉਹਨਾਂ ਚੀਜ਼ਾਂ ਨੂੰ ਫੜ ਕੇ ਅੱਗ ਲਾ ਦੇਣੀ ਚਾਹੀਦੀ ਆ। ਸੋ ਇਹ ਚੀਜ਼ਾਂ ਤੋਂ ਦੂਰ ਰਹੀਏ, ਕਿਉਂਕਿ ਕਿਸੇ ਦੀ ਜਾਨ ਦੇ ਨਾਲ ਖੇਡਣ ਦਾ ਸਾਨੂੰ ਕੋਈ ਰਾਈਟ ਨਹੀਂ ਹੈ।
ਹਾਂਜੀ।
ਸੋ ਮੇਰੇ ਭਰਾ ਪੱਤਰਕਾਰ ਜਿਹੜੇ ਨੇ, ਸੋ ਤੁਹਾਡੇ ਮਾਧਿਅਮ ਰਾਹੀਂ ਸੋ ਮੈਂ ਇਹ ਚੀਜ਼ ਦੱਸਣਾ ਚਾਹੁੰਦਾ ਵਾਂ ਵੀ ਭਰਾਵਾਂ ਦਾ ਜਿਹੜਾ ਮੀਡੀਆ ਵਾ ਨਾ, ਉਹ ਸਾਡੇ ਤੀਸਰੀ ਅੱਖ ਆ ਸਾਡੀ। ਉਹ ਜਿਹੜਾ ਸਹੀ ਖਬਰਾਂ ਪਹੁੰਚਾਉਣ ਵਾਲੇ, ਸਹੀ ਜਿਹੜੇ ਨਿਊਜ਼ ਚੈਨਲ ਆ, ਉਹ ਵੱਧ ਕੇ ਅੱਗੇ ਆਉਣ। ਸੋ ਜਿਹੜੀਆਂ ਖਬਰਾਂ ਵਾ ਜਾਂ ਜਿਹੜੀਆਂ ਚੰਗੀਆਂ ਐਕਟੀਵਿਟੀਆਂ ਉਹ ਅਗਾੜੀ ਲੈ ਕੇ ਆਉਣ। ਸੋ ਮੇਰੇ ਵੱਲੋਂ ਮੀਡੀਆ ਭਾਈਚਾਰੇ ਨੂੰ ਵੀ ਲੱਖ ਲੱਖ ਮੁਬਾਰਕ।